ਨਮਸਤੰ ਅਭੂਤੇ। ਹੁਣ ਅਸੀਂ ਅਰਥ ਦੇ ਕਰਕੇ ਆਏ ਹਾਂ, ਤੱਤਾਂ ਤੋਂ ਰਹਿਤ, ਭੂਤ ਤੋਂ ਰਹਿਤ, ਪਾਣੀ, ਅੱਗ, ਹਵਾ, ਮਿੱਟੀ, ਆਕਾਸ਼, ਇਹਦਾ ਤੂੰ ਨਹੀਂ ਬਣਿਆ ਹੋਇਆ, ਤੈਨੂੰ ਨਮਸਕਾਰ। ਤੁਸੀਂ ਤੱਤਾਂ ਤੋਂ ਬਿਨਾਂ। ਨਮਸਤੰ ਅਲੋਕੇ, ਇੱਥੇ ਬੇਨਤੀ ਹੈ ਅਲੋਕ, ਐੜਾ ਤੇ ਲੋਕ ਅੱਗੇ ਅਲੋਕੇ, ਜਿਹਨੂੰ ਕਹਿੰਦੇ ਅਵਲੋਕਣਾ, ਦੇਖਣਾ। ਅਲੋਕੇ ਕੋਈ ਨਹੀਂ ਜੰਮਿਆ ਤੈਨੂੰ ਦੇਖ ਸਕੇ, ਤੁਸੀਂ ਅਦ੍ਰਿਸ਼ਟ ਹੋ। ਮਹਾਰਾਜ ਕਹਿੰਦੇ ਨਮਸਤੰ ਅਲੋਕੇ ਨਮਸਤੰ ਅਸ਼ੋਕੇ। ਉਂਝ ਵੈਸੇ ਨਾ ਬਿੰਦੀ ਲਾਏ, ਹਜ਼ੂਰ ਨੇ ਬਿੰਦੀ ਨਹੀਂ ਥੱਲੇ ਲਾਈ ਕਿਤੇ, ਅਰਥ ਇਹ ਕਰਾਂਗੇ ਅਸ਼ੋਕੇ, ਸ਼ੋਕ, ਚਿੰਤਾ, ਗਮ। ਪਾਰ ਬ੍ਰਹਮ ਪਰਮੇਸ਼ਵਰ ਨੂੰ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਉਹ ਸ਼ੋਕ ਸੇ ਰਹਿਤ ਹੈ। ਨਮਸਤੰ ਨਿਰਤਾਪੇ, ਨਮਸਕਾਰ ਹੈ ਆਪ ਜੀ ਨੂੰ। ਨਿਰਤਾਪੇ, ਨਿਰਦਰ ਤੇ ਰਹਿਤ, ਤਾਪੇ ਦਰ ਤੇ ਤਾਪ, ਜਿਹਨੂੰ ਕਹਿੰਦੇ ਤੀਨੇ ਤਾਪ ਨਿਵਾਰਨ ਖਾਰਾ, ਆਦ ਬਿਆਦ ਤੇ ਉਪਾਦ, ਜਿਹਨੂੰ ਪੁਰਾਣੇ ਸੱਜਣ ਕਹਿੰਦੇ ਸਨ ਅਧਿਆਤਮਕ, ਅਦਵੈਦਿਕ ਤੇ ਅਤਭੂਤਕ। ਮਨ ਚੋਂ ਉੱਠੇ, ਸਰੀਰ ਨੂੰ ਲੱਗੇ, ਕੁਦਰਤੀ ਆਫਤਾਂ ਆਈਆਂ। ਨਮਸਤੰ ਨਿਰਤਾਪੇ, ਆਪ ਜੀ ਨੂੰ ਤਿੰਨਾਂ ਤਾਪਾਂ ਵਿੱਚੋਂ ਕੋਈ ਤਾਪ ਨਹੀਂ ਵਿਆਪਦਾ। ਤੇਰੇ ਲਈ ਹੜ੍ਹ ਥੋੜਾ ਹੋ ਜਾਣਾ, ਤੇਰੇ ਲਈ ਕੋਈ ਬਿਮਾਰੀ ਥੋੜਾ ਫੈਲ ਜਾਣੀ। ਅੱਗੇ ਮਹਾਰਾਜ ਜੀ ਕਹਿੰਦੇ ਨਮਸਤੰ ਅਥਾਪੇ, ਥਾਪ ਦਰ ਨੂੰ ਥਾਪਣਾ, ਜਿਵੇਂ ਮੂਰਤੀਆਂ ਨਹੀਂ ਥਾਪਦੇ, ਵਾਹਿਗੁਰੂ ਜੀ ਤੈਨੂੰ ਤੁਹਾਨੂੰ ਕੋਈ ਥਾਪ ਨਹੀਂ ਸਕਦਾ, ਨਮਸਕਾਰ ਤੁਹਾਨੂੰ। ਨਮਸਤੰ ਤਿਰਮਾਨੇ, ਫਿਰ ਬੇਨਤੀ ਨਮਸਤੰ ਤਿਰਮਾਨੇ, ਤ੍ਰੇ ਦਾ ਅਰਥ ਹੋ ਗਿਆ ਤਿੰਨ, ਮਾਨੇ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਮਾਨ ਕਰਨਾ, ਇੱਜ਼ਤ ਕਰਨੀ ਜਾਂ ਮੰਨਣਾ, ਜੀ ਕਿਸੇ ਅੱਗੇ ਝੁਕ ਜਾਣਾ। ਤਿਰਮਾਨੇ ਦਾ ਅਰਥ ਹੈ ਤਿੰਨਾਂ ਲੋਕਾਂ ਦੇ, ਆਕਾਸ਼, ਪਤਾਲ ਤੇ ਜਿਹੜਾ ਆ ਧਰਤੀ ਹੈ, ਤਿੰਨਾਂ ਲੋਕਾਂ ਦੇ ਲੋਕ ਤੈਨੂੰ ਮੰਨਦੇ ਨੇ, ਨਮਸਕਾਰ ਕਰਦੇ। ਨਮਸਤੰ ਤਿਰਮਾਨੇ ਨਮਸਤੰ ਨਿਧਾਨੇ, ਨਿਧਾਨ ਦਾ ਅਰਥ ਹੈ ਖਜ਼ਾਨਾ, ਨਮਸਕਾਰ ਹੈ ਤੁਹਾਨੂੰ, ਸਾਰੇ ਖਜ਼ਾਨਿਆਂ ਦੇ ਮਾਲਕ ਤੁਸੀਂ ਹੋ। ਅਗਲਾ ਬੇਨਤੀ ਨਮਸਤੰ ਅਗਾਹੇ, ਅਰਜ਼ ਮੈਂ ਕੀਤੀ ਸੀ ਜੀ ਅਗਾਹ ਤੇ ਅਗਾਧ ਜਿਹੜੇ ਲਫ਼ਜ਼ ਨੇ ਇਹਨਾਂ ਦੇ ਅਰਥ ਇੱਕੋ ਨੇ। ਅਗਾਧ ਅਰਥ ਜਿਹਨੂੰ ਕੋਈ ਗਾਹ ਨਾ ਸਕੇ, ਲੱਭ ਨਾ ਸਕੇ। ਨਮਸਕਾਰ ਹੈ ਆਪ ਜੀ ਨੂੰ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ। ਅੱਗੇ ਮਹਾਰਾਜ ਬਚਨ ਕਰ ਰਿਹਾ ਨਮਸਤੰ ਆਬਾਹੇ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਆਪ ਜੀ ਉਹ ਹੋ ਜਿਸ ਨੂੰ ਆਬਾਹੇ ਦਾ ਮੈਂ ਅੱਗੇ ਕੀਤਾ ਸੀ ਆਵਾਹ, ਜਿਹਦੀ ਜਿਹਦੀ ਸਵਾਰੀ ਹੋਵੇ। ਆਬਾਹੇ ਦਾ ਅਰਥ ਹੈ ਜਿਹਦੀ ਕੋਈ ਸਵਾਰੀ ਨਹੀਂ, ਉਹ ਹਿਲਦਾ ਹੀ ਕੋਈ ਨਹੀਂ, ਉਹਨੂੰ ਕਿਸੇ ਨੇ ਖਲਾ ਨਹੀਂ ਸਕਣਾ। ਨਮਸਤੰ ਤਰਬਰਗੇ, ਇਹ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਤ੍ਰੈ ਦਾ ਅਰਥ ਹੋ ਗਿਆ ਤਿੰਨ, ਵੈਸੇ ਵਰਗ ਦਾ ਅਰਥ ਰਜ, ਤਮ ਤੇ ਸਤ, ਉਹ ਤਰਬਰਗ ਦਾ ਅਰਥ ਹੁੰਦਾ ਤਿੰਨਾਂ ਦਾ ਇਕੱਠ, ਜਿਵੇਂ ਤ੍ਰਿਫਲਾ ਕਹਿੰਦੇ ਆ, ਤ੍ਰਿਕੁਟੀ ਕਹਿੰਦੇ ਆ।
ਇਹ ਤਰਬਰਗ ਦਾ ਅਰਥ ਕੀਤਾ ਸਾਡੇ ਵਿਦਵਾਨਾਂ ਨੇ। ਮਨੂ ਸਿਮਰਤੀ ਕਰਦੀ ਹੈ ਧਰਮ, ਅਰਥ ਤੇ ਕਾਮ, ਮੋਕਸ਼ ਨਹੀਂ ਕਰਦੀ। ਨਮਸਤੰ ਤਰਬਰਗੇ, ਹੇ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ, ਨਮਸਕਾਰ ਹੈ ਤੁਹਾਨੂੰ, ਧਰਮ, ਅਰਥ ਤੇ ਕਾਮ ਇਹ ਤੇਰੇ ਕੋਲ ਹੀ ਮਿਲਦੇ ਨੇ, ਤੂੰ ਤਿੰਨਾਂ ਗੁਣਾਂ ਸਮੇਤ ਹੈ। ਅੱਗੇ ਗੁਰੂ ਜੀ ਸ਼ਬਦ ਵਰਤਦੇ ਆ, ਉਂਝ ਵੈਸੇ ਇਹ ਇਹਦੇ ਤਿੰਨ ਤਿੰਨ ਤਰੀਕੇ ਨਾਲ ਅਰਥ ਕੀਤੇ ਨੇ। ਮੈਂ ਅਰਜ਼ ਕੀਤੀ ਰਜ ਗੁਣ, ਤਮ ਗੁਣ, ਸਤ ਗੁਣ ਵੀ ਤਰਬਰਗ, ਜਿਹੜੇ ਧਰਮ, ਅਰਥ ਤੇ ਕਾਮ ਮੋਕਸ਼ ਵੀ ਤਰਬਰਗ। ਇਹਨੂੰ ਤਿੰਨ ਹਾਲ ਅੰਦਰ ਦੀ ਹਾਲਤ ਵੀ ਕਹੀ ਹੈ, ਢਹਿੰਦੀ ਕਲਾ, ਸਮਾਨਤਾ ਵਿੱਚ ਰਹਿਣਾ ਤੇ ਚੜ੍ਹਦੀ ਕਲਾ। ਨਮਸਤੰ ਤਰਬਰਗੇ, ਮੈਂ ਸਿੱਧੇ ਅਰਥ ਕਰਾਂਗਾ, ਜਿੰਨੇ ਤਿੰਨ ਗੁਣ ਨੇ ਇਹ ਤੇਰੇ ਕੋਲ ਨਮਸਕਾਰ। ਨਮਸਤੰ ਅਸਰਗੇ, ਇੱਕ ਲਫ਼ਜ਼ ਸਰਗ, ਸਰਗ ਦਾ ਅਰਥ ਹੁੰਦਾ ਪੈਦਾ ਹੋਣਾ, ਐੜਾ ਅਗੇਤਰ ਲਾ ਦਿੱਤਾ ਅਸਰਗੇ, ਜਿਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਨਮਸਕਾਰ ਆਪ ਜੀ ਨੂੰ, ਆਪ ਜੀ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਨਮਸਤੰ ਪਰਭੋਗੇ, ਫਿਰ ਸੁਣਿਓ, ਪੈਰ ਚ ਰਾਰਾ ਪੈਰ ਪੱਪੇ ਦੇ, ਭੋਗੀ ਪਰਭੋਗੀ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦਾ ਅਰਥ ਹੈ ਜਿਹੜਾ ਚੰਗੀ ਤਰ੍ਹਾਂ ਭੋਗਣ ਵਾਲਾ ਹੈ। ਨਮਸਤੰ ਪਰਭੋਗੇ, ਨਮਸਕਾਰ ਹੈ ਤੁਹਾਨੂੰ, ਤੂੰ ਜਗਤ ਦੇ ਸਾਰੇ ਪਦਾਰਥਾਂ ਨੂੰ ਮਾਣਨ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਨਮਸਤੰ ਸੁਜੋਗੇ, ਇਹਦਾ ਪਾਠ ਸੁਜੋਗੇ ਦਾ ਅਰਥ ਚੰਗੀ ਤਰ੍ਹਾਂ ਜਿਹੜਾ ਮਿਲਿਆ ਹੋਇਆ ਹੈ। ਵੇਖੋ ਹੁਣ ਕਮਾਲ ਕਰਦੀ, ਇੱਕ ਪਾਸੇ ਕਹਿੰਦੇ ਕੋਈ ਰੂਪ ਨਹੀਂ, ਕੋਈ ਕਾਇਆ ਨਹੀਂ, ਕੁਛ ਨਹੀਂ, ਫਿਰ ਕਹਿੰਦੇ ਸਰਵ ਵਿਆਪਕ ਇਸ ਤਰ੍ਹਾਂ ਹੈ ਕਿ ਸਾਰਿਆਂ ਦੇ ਵਿੱਚ ਭੋਗ ਵੀ ਰਿਹਾ ਤੇ ਸਾਰਿਆਂ ਵਿੱਚ ਮਿਲਿਆ ਵੀ ਹੋਇਆ। ਨਮਸਤੰ ਅਰੰਗੇ, ਤੁਹਾਡਾ ਕੋਈ ਰੰਗ ਨਹੀਂ। ਨਮਸਤੰ ਅਭੰਗੇ, ਆਪ ਜੀ ਨੂੰ ਕੋਈ ਭੰਗ ਨਹੀਂ ਕਰ ਸਕਦਾ, ਕੋਈ ਨਾਸ਼ ਨਹੀਂ ਮਾਰ ਕਰ ਸਕਦਾ। ਨਮਸਤੰ ਅਗੰਮੇ, ਨਮਸਕਾਰ ਹੈ ਤੁਹਾਨੂੰ। ਅਗੰਮੇ ਦਾ ਅਰਥ ਹੈ ਜਿੱਥੋਂ ਤੱਕ ਸਾਡੇ ਮਨ ਦੀ ਪਹੁੰਚ ਹੀ ਨਹੀਂ। ਸ਼ਬਦ ਹੈ ਗਮਤਾ, ਗਮਤਾ ਅਰਥ ਹੁੰਦਾ ਪਹੁੰਚਣਾ, ਅਗੰਮੇ ਇਹਦਾ ਅਰਥ ਹੈ ਜਦੋਂ ਤੱਕ ਸਾਡਾ ਮਨ ਪਹੁੰਚ ਨਹੀਂ ਸਕਦਾ। ਅੱਗੇ ਹੈ ਜੀ ਨਮਸਤਸਤ ਰਮੇ, ਇਹ ਪਾਠ ਪਹਿਲੀ ਵਾਰੀ ਆਇਆ ਇੱਥੇ। ਨਮਸਤੰ ਅਗੰਮੇ ਨਮਸਤਸਤ ਰਮੇ, ਇਹਦਾ ਪਾਠ ਇਸ ਤਰ੍ਹਾਂ ਸੰਧੀ ਛੇਦ ਕਰਾਂਗੇ, ਨਮਸ ਨਮਸ ਪਲੱਸ ਤੁਇੰ, ਜਿਹੜਾ ਪਿੱਛੋਂ ਪੜ੍ਹ ਕੇ ਤਵ, ਇਹਦਾ ਇੱਥੇ ਸਿੱਧਾ ਪਾਠ ਕਰਾਂਗੇ, ਨਮਸ ਪਲੱਸ ਤੱਤਾ ਤੇਰੇ ਲਈ, ਫਿਰ ਅੱਗੇ ਅਸਤ, ਨਮਸਤਸਤ। ਫਿਰ ਬੇਨਤੀ ਸੁਣ, ਨਮਸਤ ਨਮਸਕਾਰ, ਤਾ ਦਾ ਅਰਥ ਤੈਨੂੰ, ਅਸਤ ਦਾ ਅਰਥ ਹੋਵੇ, ਇਹਦਾ ਲਫ਼ਜ਼ੀ ਅਰਥ ਹੈ ਤੈਨੂੰ ਨਮਸਕਾਰ ਹੋਵੇ। ਮੈਂ ਫਿਰ ਰਿਪੀਟ ਕਰਨ ਲੱਗਾ, ਨਮ ਨਮਸ ਜਮਾ ਤੱਤਾ ਤਾ ਜਮਾ ਅਸਤ, ਨਮਸਤਸਤ, ਹੇ ਵਾਹਿਗੁਰੂ ਤੈਨੂੰ ਸਾਡੇ ਵੱਲੋਂ ਨਮਸਕਾਰ ਹੋਵੇ। ਗੁਰੂ ਜੀ ਸ਼ਬਦ ਵਰਤਦੇ ਆ ਨਮਸਤਸਤ ਰਮੇ। ਰਮੇ ਦਾ ਅਰਥ ਹੈ ਕਿ ਸੋਹਣਾ, ਅੱਤ ਦਾ ਪਿਆਰਾ, ਰਮਿਆ ਹੋਇਆ ਨਹੀਂ। ਹੇ ਵਾਹਿਗੁਰੂ ਅੱਤ ਦੇ ਸੋਹਣੇ ਤੈਨੂੰ ਨਮਸਕਾਰ ਹੈ। ਅੱਗੇ ਨਮਸਤੰ ਜਲਾਸਰੇ। ਜਲਾਸਰੇ ਇਹ ਪਾਠ ਜੇ ਅਸੀਂ ਇਹਨੂੰ ਸੰਧੀ ਛੇਦ ਕਰਾਂਗੇ ਨਾ, ਇਹ ਬਣੇਗਾ ਜਲ ਆਸ਼ਰੈ। ਪੰਜਾਬੀ ਚ ਕਹੋ ਜਲ ਆਸਰਾ, ਸਮੁੰਦਰ ਨੂੰ ਸਹਾਰਾ ਦੇਣ ਵਾਲਿਆ ਤੈਨੂੰ ਨਮਸਕਾਰ, ਕਿਉਂਕਿ ਤੇਰੇ ਤੋਂ ਬਿਨਾਂ ਸਮੁੰਦਰ ਵੀ ਨਹੀਂ ਟਿਕ ਸਕਦਾ। ਬਾਣੀ ਚ ਇੱਕ ਬਚਨ ਹੁੰਦਾ ਹੈ, ਭੀਤਰ ਅਗਨ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ। ਰੱਬ ਨੇ ਸਮੁੰਦਰ ਨੂੰ ਇਸ ਤਰ੍ਹਾਂ ਪੰਡ ਚ ਬੰਨ੍ਹ ਦਿੱਤਾ ਜਿਵੇਂ ਤੂੜੀ ਕਿਸੇ ਬੰਨੀ ਹੁੰਦੀ ਹੈ। ਫਿਰ ਜਲ ਆਸਰੇ, ਮੈਂ ਪਾਠ ਤੇ ਹੀ ਕਰਨਾ ਕਿ ਨਮਸਤੰਗ ਜਲਾਸਰੇ, ਤੇ ਸੰਧੀ ਛੇਦ ਜਦੋਂ ਕਰਾਂਗੇ, ਮੈਂ ਆਪ ਨੂੰ ਕਿਹਾ ਜੱਜਾ ਲੱਲਾ ਪਲੱਸ ਐੜਾ ਕੰਨਾ ਸੱਸਾ ਰਾਰਾ, ਤੇ ਇਹ ਆਪਾਂ ਅੱਗੇ ਕਰਾਂਗੇ ਲਾ ਲਾ ਕੇ ਜਲ ਆਸਰੇ। ਇਹ ਪਾਠ ਨਹੀਂ ਇਸ ਤਰ੍ਹਾਂ ਕਰਨਾ, ਅਰਥ ਮੈਂ ਕਰ ਰਿਹਾ। ਜਲਾਸਰੇ, ਜਲ ਕਾ ਆਸ਼ਰੇ, ਜਲ ਨੂੰ ਸਹਾਰਾ ਦੇਣ ਵਾਲਾ। ਇੰਨੇ ਵੱਡੇ ਪਾਣੀ ਨੂੰ ਸਪੇਸ ਵਿੱਚ ਕਿਹੜਾ ਸਾਂਭ ਕੇ ਬੈਠਾ? ਆਪਾਂ ਹੈ ਤਾਂ ਸਪੇਸ ਵਿੱਚ ਹੀ ਨਾ, ਜੇ ਦੇਖਿਆ ਜਾਏ। ਇਹ ਕੌਣ ਹੈ ਜੀ ਜਿਹੜਾ ਪਾਣੀ ਨੂੰ ਰੋਕੀ ਬੈਠਾ? ਮਹਾਰਾਜ ਅੱਗੇ ਕਹਿੰਦੇ ਨਮਸਤੰ ਨਿਰ ਆਸਰੇ, ਨਿਰਾਸਰੇ, ਨਿਰ ਆਸਰੇ, ਪਾਣੀ ਨੂੰ ਸਹਾਰਾ ਦੇਣ ਵਾਲਿਆ ਤੈਨੂੰ ਮੱਥਾ ਟੇਕਿਆ, ਤੈਨੂੰ ਸਹਾਰਾ ਕਿਸੇ ਨਹੀਂ ਦਿੱਤਾ। ਤੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਤੇਰੀ ਲੋੜ ਸਭ ਨੂੰ ਹੈ, ਤੈਨੂੰ ਕਿਸੇ ਦੀ ਲੋੜ ਨਹੀਂ। ਇੰਨਾ ਬੇਪਰਵਾਹ ਹੈ। ਨਮਸਤੰਗ ਜਲਾਸਰੇ ਨਮਸਤੰਗ ਨਿਰਾਸਰੇ। ਅੱਗੇ ਹੈ ਨਮਸਤੰਗ ਅਜਾਤੇ। ਅੱਗੇ ਅਸੀਂ ਪਹਿਲੇ ਛੰਦ ਚ ਪੜ੍ਹ ਆਏ ਹਾਂ ਜਾਤ ਵਰਨ, ਤੁਹਾਡੀ ਕੋਈ ਜਾਤ ਨਹੀਂ, ਕੋਈ ਵਾਹਿਗੁਰੂ ਜਾਤ ਨਹੀਂ। ਨਮਸਤੰਗ ਅਪਾਤੇ, ਤੇਰੀ ਕੋਈ ਬਰਾਦਰੀ ਥੋੜਾ ਹੈ, ਤੂੰ ਕਿਹੜੀ ਕੁੱਲ ਚ, ਤੂੰ ਭੱਲਿਆਂ ਚੋਂ ਨਹੀਂ, ਜਾਂ ਸਮਝੋ ਵਰ ਜਿਹੜੀਆਂ ਕੁੱਲਾਂ ਪਿੱਛੋਂ ਚੱਲਨੀਆਂ, ਤੂੰ ਰਾਜਪੂਤ ਨਹੀਂ, ਤੂੰ ਖੱਤਰੀ ਨਹੀਂ, ਤੂੰ ਸ਼ੂਦਰ ਨਹੀਂ, ਨਮਸਕਾਰ ਤੈਨੂੰ, ਤੇਰੀ ਕੋਈ ਕੁੱਲ ਨਹੀਂ। ਨਮਸਤੰ ਅਮਜਬੇ। ਗੁਰਮੁਖੋ ਆਹ ਸ਼ਬਦ ਸੁਣਿਓ, ਇਹ ਫਾਰਸ ਅਰਬੀ ਸ਼ਬਦ ਮਜ਼ਹਬ, ਐੜਾ ਗੇਤਰ ਲਾਤਾ, ਨਵੀਂ ਵੋਕੈਬਲਰੀ ਅਮਜ਼ਬੇ। ਰੱਬ ਜੀ ਕਿਹੜਾ ਤੇਰਾ ਮਜ਼ਹਬ ਹੈ? ਕੋਈ ਤੇਰਾ ਮਜ਼ਹਬ ਨਹੀਂ, ਝੂਠਾ ਦਾਵਾ ਲੋਕ ਕਰੀ ਬੈਠੇ ਆ। ਨਮਸਤੰਗ ਅਮਜਬੇ, ਤੇ ਨਾਲ ਫਿਰ ਇਹ ਨਹੀਂ ਕਹਿ ਦਿੱਤਾ ਨਹੀਂ ਹੋਈ ਕੋਈ ਨਹੀਂ। ਨਮਸਤਸਤ, ਉਹ ਫਿਰ ਸ਼ਬਦ ਆ ਗਿਆ ਨਮਸਤ ਅਸਤ, ਤੈਨੂੰ ਮੇਰੀ ਨਮ ਤੈਨੂੰ ਨਮਸਕਾਰ ਹੋਵੇ। ਅਜਬੇ, ਅਜਬ ਦੇ ਅਰਥ ਹੈ ਅਚਰਜ, ਅਜੀਬ, ਤੇਰਾ ਆਪਣਾ ਮਜ਼ਹਬ ਕੋਈ ਨਹੀਂ, ਵਾਹ ਉਹ ਅਚਰਜ ਵਾਹਿਗੁਰੂ ਤੈਨੂੰ ਨਮਸਕਾਰ ਹੋਵੇ।
ਜੇ ਉਹਦਾ ਮਜ਼ਹਬ ਹੁੰਦਾ ਤੇ ਚੇਤੇ ਰੱਖਿਓ, ਇਹ ਉਹ ਅੱਜ ਜਿਹੜਾ ਉਹਦਾ ਮਜ਼ਹਬ ਲੋਕਾਂ ਨੇ ਤੁਹਾਨੂੰ ਨਿਕਲ ਨਹੀਂ ਸੀ ਦੇਣਾ ਕਿ ਦੂਜੇ ਪਾਸੇ। ਉਹਦਾ ਕੋਈ ਮਜ਼ਹਬ ਨਹੀਂ, ਖਿਮਾ ਕਰਿਓ, ਉਹ ਹੈ ਜ਼ਰੂਰ ਅਜਬ ਹੈ, ਅਜੀਬ ਹੈ। ਨਮਸਤੰ ਅਮਜਬੇ ਨਮਸਤਸਤ ਅਜਬੇ ਅਦੇਸੰ, ਅਦੇਸੰ ਨਮਸਕਾਰ ਹੋਵੇ ਕਿਹਨੂੰ? ਅਦੇਸੇ, ਅਦੇਸੇ ਦੇਸ਼ ਤੋਂ ਰਹਿਤ, ਦੇਸ਼ ਤੋਂ ਰਹਿਤ ਤੈਨੂੰ ਮੱਥਾ ਟੇਕਿਆ, ਤੇਰਾ ਕਿਹੜਾ ਦੇਸ਼ ਹੈ? ਨਮਸਤੰ ਅਭੇਸੇ, ਆਪ ਅਰਥ ਕਰ ਚੁੱਕੇ ਹਾਂ ਅਭੇਖ, ਭੇਸ਼ ਤੋਂ ਰਹਿਤ ਵਾਹਿਗੁਰੂ ਜੀ ਤੁਹਾਨੂੰ ਨਮਸਕਾਰ। ਨਮਸਤੰ ਨਿਰਧਾਮੇ, ਨਿਰਧਾਮੇ, ਨਿਰਧਾਮ, ਧਾਮ ਦਾ ਅਰਥ ਹੈ ਘਰ, ਘਰ ਤੋਂ ਬਿਨਾਂ ਰਹਿਣ ਵਾਲਿਆਂ ਤੈਨੂੰ ਮੱਥਾ ਟੇਕਿਆ। ਨਮਸਤੰ ਨਿਰਬਾਮੇ, ਨਿਰਦਰਥ ਰਹਿਤ, ਲਫ਼ਜ਼ ਹੈ ਸੰਸਕ੍ਰਿਤ ਦਾ ਵਾਮਾ, ਵਾਮਾ ਮੀਨਸ ਇਸਤਰੀ। ਨਿਰਬਾਮੇ, ਤੈਨੂੰ ਕਿਸੇ ਇਸਤਰੀ ਨੇ ਗਰਭ ਚ ਰੱਖ ਕੇ ਥੋੜਾ ਜਨਮ ਦਿੱਤਾ ਹੈ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ, ਭਰਮ ਚ ਭੁੱਲੇ ਹੋਏ ਲੋਕ ਕਹਿੰਦੇ ਨੇ ਰੱਬ ਜੂਨਾਂ ਚ ਆਉਂਦਾ ਹੈ। ਸੋ ਮੁਖ ਜਲੋ ਜਿਤ ਕੈ ਠਾਕੁਰ ਜੂਨੀ। ਭਰਮ ਭੁੱਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਨਮਸਤੰ ਨਿਰਬਾਮੇ, ਕਿਸੇ ਮਾਂ ਨੇ ਜਨਮ ਨਹੀਂ ਦਿੱਤਾ, ਤੈਨੂੰ ਮੱਥਾ ਟੇਕਿਆ। ਅੱਗੇ ਜੀ ਨਮੋ ਸਰਬ ਕਾਲੇ, ਨਮੋ ਸਰਬ ਕਾਲੇ, ਇਹਦੇ ਕਈ ਗੁਰਮੁਖ ਅਰਥ ਕਰਦੇ ਨੇ, ਤੂੰ ਸਾਰਿਆਂ ਕਾਲਾਂ ਵਿੱਚ ਰਹਿਣਾ, ਪਰ ਇਹਦੇ ਅਰਥ ਇਉਂ ਕਰ ਲਈਏ, ਨਮੋ ਸਰਬ ਕਾਲੇ, ਇਹਦਾ ਅਰਥ ਹੈ ਤੈਨੂੰ ਨਮਸਕਾਰ, ਤੂੰ ਸਭ ਦਾ ਨਾਸ਼ ਕਰਨ ਵਾਲਾ ਹੈ। ਕਾਲ ਦਾ ਅਰਥ ਸਭ ਦਾ ਨਾਸ਼ ਤੂੰ ਕਰਨਾ, ਜੇ ਕੁਝ ਬਣਿਆ ਨਾ। ਨਮੋ ਸਰਬ ਦਿਆਲੇ, ਨਮਸਕਾਰ ਕੀਤੀ ਆਪ ਜੀ ਨੂੰ, ਤੂੰ ਸਾਰਿਆਂ ਜੀਵਾਂ ਤੇ ਦਇਆ ਕਰਨ ਵਾਲਾ ਹੈ। ਪੈਦਾ ਵੀ ਤੂੰ ਕਰਨਾ ਹੈ, ਰੋਜ਼ੀ ਵੀ ਤੂੰ ਦੇਣਾ ਹੈ, ਤੇ ਫਿਰ ਜਦੋਂ ਸੱਦੇ ਭੇਜਣਾ ਸਾਰੇ ਸਮੇਟ ਵੀ ਦੇਣਾ। ਅੱਗੇ ਮਹਾਰਾਜ ਕਹਿੰਦੇ ਨਮੋ ਸਰਬ ਰੂਪੇ, ਸਰਬ ਦਾ ਅਰਥ ਹੋ ਗਿਆ ਸਾਰੇ ਜੀ, ਰੂਪ ਦਾ ਅਰਥ ਆਪਾਂ ਜਾਣਦੇ ਹਾਂ ਸ਼ਕਲਾਂ। ਨਮੋ ਸਰਬ ਰੂਪੇ, ਨਮਸਕਾਰ ਹੈ ਤੁਹਾਨੂੰ, ਤੂੰ ਸਾਰੇ ਰੂਪਾਂ ਵਿੱਚ ਮੌਜੂਦ ਹੈ, ਸਭ ਵਿੱਚ ਤੁਸੀਂ ਹੋ। ਨਮੋ ਸਰਬ ਭੂਪੇ, ਇਹ ਲਫ਼ਜ਼ ਭੂਪ, ਇਹ ਦੋ ਲਫ਼ਜ਼ ਨੇ ਜੀ, ਭੂਪ ਪਲੱਸ ਪਾ, ਇਹਦਾ ਅਰਥ ਹੋ ਗਿਆ ਧਰਤੀ ਦੀ ਰਾਖੀ ਕਰਨ ਵਾਲਾ, ਜਿਹਨੂੰ ਭੂਪ ਨੂੰ ਭੂਪਤ ਵੀ ਆਪਾਂ ਕਹਿੰਦੇ ਹਾਂ, ਧਰਤੀ ਦਾ ਮਾਲਕ। ਨਮੋ ਸਰਬ ਰੂਪੇ, ਸਾਰੀਆਂ ਸ਼ਕਲਾਂ ਵਿੱਚ ਰਹਿਣ ਵਾਲਿਆ। ਨਮੋ ਸਰਬ ਭੂਪੇ, ਤੂੰ ਸਾਰਿਆਂ ਜੀਵਾਂ ਦਾ ਪਾਤਸ਼ਾਹ ਹੈ। ਭੂਪ ਦਾ ਅਰਥ ਪਾਤਸ਼ਾਹ ਕਰਾਂਗੇ। ਨਮੋ ਸਰਬ ਖਾਪੇ, ਖਾਪੇ ਦਾ ਅਰਥ ਹੁੰਦਾ ਖਪਾਣਾ, ਖੈ ਨਾਸ਼ ਕਰਨਾ। ਮਹਾਰਾਜ ਕਹਿੰਦੇ ਨੇ ਆਪ ਜੀ ਨੂੰ ਨਮਸਕਾਰ ਹੈ ਸਾਡੀ, ਆ ਜਿੰਨੇ ਜੀਵ ਪੈਦਾ ਹੋਏ ਨੇ ਸਾਰਿਆਂ ਨੂੰ ਖਪਾਣਾ ਵੀ ਤੂੰ ਹੈ, ਨਾਸ਼ ਵੀ ਤੁਸੀਂ ਕਰਨਾ ਹੈ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਸਭ ਦੀ ਪੈਦਾਇਸ਼ ਸਥਾਪਨਾ ਕਰਨ ਵਾਲੇ ਵੀ ਤੁਸੀਂ ਹੋ। ਨਮੋ ਸਰਬ ਕਾਲੇ, ਫਿਰ ਆ ਗਿਆ, ਸਾਰਿਆਂ ਦਾ ਕਾਲ ਵੀ ਤੁਸੀਂ ਹੋ। ਨਮੋ ਸਰਬ ਪਾਲੇ, ਇੱਥੇ ਪਾਲੇ ਆ ਗਿਆ, ਪਾਲਣਾ ਕਰਨ ਵਾਲੇ ਵੀ ਤੁਸੀਂ ਹੋ। ਅੱਗੇ ਹੈ ਨਮਸਤਸਤ ਦੇਵੈ। ਦੇਵੈ ਦਾ ਲਫ਼ਜ਼ੀ ਅਰਥ ਹੁੰਦਾ ਪੂਜਣ ਯੋਗ। ਨਮਸਕਾਰ ਹੈ ਤੈਨੂੰ, ਤੂੰ ਚਾਨਣ ਸਰੂਪ ਹੈ, ਤੂੰ ਪ੍ਰਕਾਸ਼ ਸਰੂਪ ਹੈ। ਇੱਥੇ ਕਈਆਂ ਨੇ ਦੇਵੈ ਦਾ ਅਰਥ ਦੇਣਾ ਵੀ ਕੀਤਾ, ਪਰ ਦੇਵੈ ਦਾ ਅਰਥ ਹੈ ਪ੍ਰਕਾਸ਼ ਰੂਪ। ਨਮਸਤਸ ਦੇਵੇ, ਨਮਸਕਾਰ ਹੋਵੇ ਤੈਨੂੰ। ਨਮਸਤੰ ਅਭੇਵੈ, ਭੇਵ ਭੇਦ ਲੈਣਾ, ਅਭੇਵੇ ਦਾ ਅਰਥ ਹੈ ਤੇਰਾ ਭੇਦ ਕਿਸੇ ਨਹੀਂ ਪਾਇਆ। ਨਮਸਕਾਰ ਹੈ ਆਪ ਜੀ ਨੂੰ। ਨਮਸਤੰ ਅਜਨਮੇ, ਆਪ ਜੀ ਦਾ ਜਨਮ ਕੋਈ ਨਹੀਂ ਹੋਇਆ। ਮੈਂ ਆਪ ਨੂੰ ਕਿਹਾ ਸੀ ਸ਼ਬਦ ਰਿਪੀਟ ਹੋਣੇ ਸਾਰੇ ਵਾਰ-ਵਾਰ, ਕੋਈ ਜਨਮ ਨਹੀਂ ਤੁਹਾਡਾ, ਤੁਹਾਨੂੰ ਨਮਸਕਾਰ। ਅੱਗੇ ਹੈ ਜੀ ਨਮਸਤੰ ਸੁਬਨਮੇ। ਸੁਬਨਮੇ, ਹੁਣ ਇਹਦਾ ਥੋੜਾ ਜਿਹਾ ਜ਼ਰੂਰ ਪਾਠ ਧਿਆਨ ਦਿਆ ਜੇ। ਇਹ ਸ਼ਬਦ ਸੁਬਨਮੇ ਜੇ ਆਪਾਂ ਇਹਨੂੰ ਸੰਧੀ ਛੇਦ ਕਰਾਂਗੇ, ਸੱਸੇ ਔਂਕੜ ਸੁ ਪਲੱਸ ਜਮਾ ਬੱਬਾ ਨਾਨਾ ਬਨ ਅੱਗੇ ਮੇ, ਸੁਬਨਮੇ ਇਸ ਤਰ੍ਹਾਂ ਬਣਦਾ ਹੈ ਸੁਬਨਮੇ। ਇਹਦੇ ਅਰਥ ਨੇ ਸੁ, ਇਹ ਅਰਥ ਸ਼ਬਦ ਇਸ ਤਰ੍ਹਾਂ ਬਣਿਆ, ਸੁ ਔਂਕੜ ਲਾ ਕੇ ਸੁ, ਅੱਗੇ ਵਨ, ਅੱਗੇ ਮੈਂ, ਇਹ ਬਣਦਾ ਸਵਰਨਮੈ। ਜਦੋਂ ਇਹ ਸ਼ਬਦ ਹੋਰ ਮੈਂ ਕਹਿੰਦਾ ਸੱਚੀ ਲੋਕ ਗੁਰੂ ਸਾਹਿਬ ਦੀ ਵੋਕੈਬਲਰੀ ਦਾ ਕੋਈ ਅੰਤ ਨਹੀਂ। ਸਵਰਨਮੈ, ਵਰਨ ਦਾ ਅਰਥ ਹੁੰਦਾ ਰੰਗ, ਇਹਦਾ ਅਰਥ ਹੋ ਗਿਆ ਸੁਵਰਨ ਦਾ ਅਰਥ ਹੈ ਸੋਹਣੇ ਰੰਗ ਵਾਲਾ, ਜਿਹਦਾ ਰੰਗ ਬੜਾ ਸੋਹਣਾ ਹੈ। ਹੇ ਮੇਰੇ ਪਾਰ ਬ੍ਰਹਮ ਪਰਮੇਸ਼ਵਰ ਦੀ, ਤੂੰ ਜਨਮ ਤੋਂ ਰਹਿਤ ਹੈ। ਨਮਸਤੰ ਮਹਾਰਾਜ ਇਸ ਵਰਦ ਨੇ ਅਜਨਮੇ, ਨਮਸਤੰ ਨਮਸਤੰ ਸੁਬਨਮੇ। ਹੁਣ ਉੱਥੇ ਤੇ ਕਹਿ ਕੇ ਆਏ ਨੇ ਤੇਰਾ ਰੰਗ ਹੀ ਕੋਈ ਨਹੀਂ। ਹੇ ਪਾਰ ਬ੍ਰਹਮ ਪਰਮੇਸ਼ਵਰ ਸੋਹਣੇ ਸਵਰਨ ਰੰਗ ਵਾਲਿਆ, ਤੈਨੂੰ ਨਮਸਕਾਰ। ਨਮੋ ਸਰਬ ਗੌਣੇ, ਸਰਬ ਦਰ ਤੇ ਸਾਰੇ ਗੌਣੇ ਦਰ ਤੇ ਪਹੁੰਚ, ਸਾਰੇ ਜੀਵਾਂ ਤੱਕ ਤੇਰੀ ਪਹੁੰਚ। ਜੇ ਕੋਈ ਸੋਚੇ ਮੈਨੂੰ ਰੱਬ ਨਹੀਂ ਵੇਖਦਾ, ਖਸਮੇ ਨਦਰੀ ਕੀੜਾ ਆਵੇ ਜੇਤੇ ਤੂੰ ਚੁਗੇ ਦਾਣੇ। ਨਮੋ ਸਰਬ ਭੌਣੇ, ਭੌਣ ਦਾ ਅਰਥ ਭਵਨ, ਟਿਕਾਣੇ। ਜਿੰਨੇ ਵੀ ਆ ਭਵਨ ਨੇ, ਤਿੰਨ ਨੇ ਚਾਹੇ ਚੌਦਾਂ ਨੇ, ਸਾਰਿਆਂ ਭਵਨਾਂ ਵਿੱਚ ਤੇਰਾ ਟਿਕਾਣਾ ਹੈ। ਆਸਨ ਲੋਏ ਲੋਏ ਭੰਡਾਰ, ਤੇਰੇ ਭੰਡਾਰੇ ਉੱਥੇ ਚੱਲਦੇ ਨੇ। ਨਮੋ ਸਰਬ ਰੰਗੇ, ਤੂੰ ਸਾਰਿਆਂ ਰੰਗਾਂ ਵਿੱਚ ਸ਼ੋਭ ਰਿਹਾ ਹੈ। ਨਮੋ ਸਰਬ ਭੰਗੇ, ਤੂੰ ਸਭ ਦਾ ਨਾਸ਼ ਕਰਨ ਵਾਲਾ ਹੈ। ਅੱਗੇ ਗੁਰੂ ਜੀ ਕਹਿੰਦੇ ਨੇ ਨਮੋ ਕਾਲ ਕਾਲੇ, ਕਾਲ ਦਾ ਅਰਥ ਹੈ ਮੌਤ। ਕਾਲ ਕਾਲੇ ਜਿਹੜੀ ਮੌਤ ਇੱਕ ਦਿਨ ਤੂੰ ਇਹਨੂੰ ਵੀ ਮਾਰ ਦੇਣਾ।
ਕਾਲ ਵੀ ਤਾਂ ਤੁਸੀਂ ਬਣਾਇਆ ਨਾ। ਨਮੋ ਕਾਲ ਕਾਲੇ, ਤੈਨੂੰ ਨਮਸਕਾਰ ਮੌਤ ਦੀ ਵੀ ਮੌਤ ਹੈ। ਅੱਗੇ ਕਹਿੰਦੇ ਨਮਸਤਸਤ ਨਮਸਤਸਤ ਦਿਆਲੇ, ਨਮਸਕਾਰ ਹੋਵੇ ਤੈਨੂੰ, ਤੁਸੀਂ ਦਇਆ ਕਰਨ ਵਾਲੇ ਹੋ। ਨਮਸਤੰ ਅਬਰਨੇ, ਇੱਥੇ ਬਰਨ ਦਾ ਅਰਥ ਰੰਗ ਕਰਾਂਗੇ, ਤੁਹਾਡਾ ਰੰਗ ਵੀ ਕੋਈ ਨਹੀਂ। ਹੁਣ ਉੱਤੇ ਕਹਿ ਕੇ ਗਏ ਸੁਬਨਵੇਂ, ਸੋਹਣੇ ਰੰਗ ਵਾਲਾ, ਉਹ ਸਰਗੁਣ ਰੂਪ ਕਹਿ ਰਹੇ ਨੇ। ਨਮਸਤੰਗ ਅਬਰਨੇ, ਨਮਸਤੰਗ ਅਮਰਨੇ, ਅਮਰਨ ਮੌਤ ਤੋਂ ਰਹਿਤ, ਤੁਹਾਨੂੰ ਕੋਈ ਮੌਤ ਨਹੀਂ। ਨਮਸਤੰਗ ਜਰਾਰੰ, ਜਰ ਅਰੰਗ, ਅਰ ਦਾ ਅਰਥ ਦੁਸ਼ਮਣ, ਬੁਢੇਪੇ ਨੂੰ ਖਤਮ ਕਰਨ ਵਾਲਾ। ਇਹਦਾ ਮਤਲਬ ਕਿ ਤੇਰੇ ਨੇੜੇ ਬੁਢੇਪਾ ਹੀ ਨਹੀਂ ਆਉਣਾ, ਕਿਉਂਕਿ ਤੂੰ ਬੁਢੇਪੇ ਦਾ ਦੁਸ਼ਮਣ ਹੈ, ਸਦੀਵ ਰਹਿਣਾ ਹੈ। ਨਮਸਤੰ ਕਿਰਤਾਰੰ, ਇੱਥੇ ਕਿਰਤਾਰੰਗ ਦਾ ਅਰਥ ਕਰਤਾਰ, ਵਾਹਿਗੁਰੂ ਪਰਮੇਸ਼ਵਰ। ਇਹਨੂੰ ਅਰਥ ਕਰਾਂਗੇ ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ। ਆਪ ਜੀ ਨੂੰ ਬੁਢੇਪਾ ਨਹੀਂ ਆਉਂਦਾ। ਨਮੋ ਸਰਬ ਧੰਦੇ, ਧੰਦੇ ਦਾ ਅਰਥ ਆਕਾਰ ਵਿਹਾਰ। ਆ ਜਿੰਨੇ ਦੁਨੀਆ ਦੇ ਧੰਦੇ ਚੱਲਦੇ ਇਹਨਾਂ ਵਿੱਚ ਤੂੰ ਹੀ ਤੁਰਿਆ ਫਿਰਨਾ। ਇਹ ਸਾਰੇ ਕਾਰੇ ਕਾਰੇ ਲਾਇਆ ਤੁਸੀਂ, ਸਭ ਸੰਸਾਰ ਉਪਾਇਆ ਸਿਰੇ ਸਿਰ, ਬਸ ਆ ਹੀ ਨਮੋ ਸਰਬ ਧੰਦੇ, ਸਾਰੇ ਧੰਦਿਆਂ ਵਿੱਚ ਲੱਗੇ ਨੇ। ਨਮੋ ਸਤ ਅਬੰਦੇ, ਅਬੰਦੇ ਸਤ ਦਰ ਤੇ ਹੋਂਦ, ਅਬੰਦੇ ਦਰ ਤੇ ਇਹ ਅਬੰਧੇ, ਜਿੰਨੇ ਬੰਧਨ ਚ ਨਹੀਂ ਪੈਣਾ। ਤੈਨੂੰ ਨਮਸਕਾਰ ਧੰਦੇ ਸਾਰਿਆਂ ਚ ਤੂੰ ਹੈ, ਪਰ ਕਿਸੇ ਚ ਬੱਝਿਆ ਹੋਇਆ ਨਹੀਂ, ਤੈਨੂੰ ਕਿਸੇ ਬੰਨ ਨਹੀਂ ਕੋਈ ਸਕਦਾ। ਨਮਸਤੰ ਨਿਰਸਾਕੇ, ਨਿਰਸਾਕੇ, ਸਾਕ ਦਾ ਅਰਥ ਆਪਾਂ ਸਮਝਦੇ ਹਾਂ ਰਿਸ਼ਤੇਦਾਰ। ਨਮਸਕਾਰ ਤੈਨੂੰ, ਤੇਰਾ ਕੋਈ ਰਿਸ਼ਤੇਦਾਰ ਨਹੀਂ। ਨਮਸਤੰ ਨਿਰਬਾਕੇ, ਨਿਰਬਾਕੇ, ਬਾਕ ਦਾ ਅਰਥ ਡਰ, ਨਿਰਬਾਕ ਦਾ ਅਰਥ ਹੈ ਡਰ ਤੋਂ ਰਹਿਤ। ਜਿਹੜਾ ਬਾਕ ਲਫ਼ਜ਼ ਹੈਗਾ ਇਹ ਪਰਸ਼ੀਅਨ ਦਾ ਜੀ, ਇਹ ਆ ਦੂਜਾ ਬਾਕ ਨਹੀਂ, ਇਹ ਬਾਕ ਨਹੀਂ ਕਰਨਾ, ਬਕੂ ਸੁਭ ਰਚਨਾ ਨਹੀਂ। ਨਿਰਬਾਕੇ, ਬਾਕੇ ਦਾ ਅਰਥ ਹੈ ਡਰ। ਵਾਹਿਗੁਰੂ ਤੂੰ ਡਰ ਤੋਂ ਰਹਿਤ ਹੈ, ਤੈਨੂੰ ਕੋਈ ਭੈ ਨਹੀਂ। ਤੇ ਕਈ ਸੱਜਣ ਕਹਿੰਦੇ ਤੂੰ ਬੋਲ ਤੋਂ ਰਹਿਤ ਹੈ। ਨਮਸਤੰ ਨਿਰਬਾਕੇ, ਨਮਸਤੰ ਰਹੀਮੇ, ਰਹਿਮ ਕਰਨ ਵਾਲੇ ਵਾਹਿਗੁਰੂ, ਬਖਸ਼ਿਸ਼ ਕਰਨ ਵਾਲਿਆ, ਰਹਿਮ ਕਰਨ ਤਾਂ ਤਰਸ ਕਰਨ ਵਾਲਾ, ਤਰਸ ਕਰਨ ਵਾਲਾ ਤੇ ਨਮਸਕਾਰ। ਨਮਸਤੰ ਕਰੀਮੇ, ਬਖਸ਼ਿਸ਼, ਰਹਿਮ ਤੇ ਕਰੀਮ ਦਾ ਅਰਥ ਹੈ ਬਖਸ਼ਿਸ਼, ਇਹ ਦੋਨੋਂ ਫਾਰਸੀ ਚੋਂ ਆ ਗਏ ਜੀ। ਵਾਹਿਗੁਰੂ ਜੀ ਮਹਾਰਾਜ ਕਹਿੰਦੇ ਨਮਸਤੰਗ ਰਹੀਮੇ ਨਮਸਤੰਗ ਕਰੀਮੇ, ਮੱਥਾ ਟੇਕਿਆ ਰਹਿਮ ਕਰਨ ਵਾਲੇ, ਮੱਥਾ ਟੇਕਿਆ ਬਖਸ਼ਿਸ਼ ਕਰਨ ਵਾਲੇ। ਅੱਗੇ ਗੁਰੂ ਜੀ ਕਹਿੰਦੇ ਨੇ ਨਮਸਤੰਗ ਅਨੰਤੇ, ਨਮਸਕਾਰ ਜਿਸ ਦਾ ਅੰਤ ਨਹੀਂ ਪਾਇਆ। ਨਮਸਤੰਗ ਮਹੰਤੇ, ਮਹੰਤ ਦਾ ਲਫ਼ਜ਼ੀ ਅਰਥ ਹੁੰਦਾ ਜੀ ਵੱਡਾ, ਸਭ ਤੋਂ ਵੱਡਾ, ਜਿਹਦੇ ਤੋਂ ਵੱਡਾ ਕੋਈ ਨਹੀਂ, ਉਹਨੂੰ ਨਮਸਕਾਰ ਕਰਨਾ। ਨਮਸਤਸਤ ਰਾਗੇ, ਨਮਸਤਸਤ, ਫਿਰ ਸੁਣਿਓ, ਨਮਸ ਤਤ ਤੇ ਅਸਤ, ਨਮਸਤਸਤ, ਨਮਸਕਾਰ ਹੋਵੇ ਤੈਨੂੰ। ਰਾਗੇ ਦਾ ਅਰਥ ਹੈ ਪ੍ਰੇਮ ਸਰੂਪ। ਪ੍ਰੇਮ ਸਰੂਪ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ। ਨਮਸਤੰ ਸੁਹਾਗੇ, ਸੁਹਾਗੇ ਦਾ ਅਰਥ ਹੁੰਦਾ ਚੰਗੇ ਭਾਗਾਂ ਵਾਲਾ। ਇਹਦਾ ਅਰਥ ਹੋ ਗਿਆ ਸੋਹਣੇ ਰੂਪ ਵਾਲਿਆ, ਪਿਆਰ ਸਰੂਪ ਤੇ ਇਸ ਪਰਮਾਤਮਾ ਸੋਹਣੇ ਵੱਡੇ ਪ੍ਰਤਾਪ ਵਾਲਿਆ ਤੈਨੂੰ ਨਮਸਕਾਰ। ਨਮੋ ਸਰਬ ਸੋਖੰ, ਸੁਖਾ ਦੇਣਾ ਜੀ, ਤੈਨੂੰ ਨਮਸਕਾਰ। ਤੂੰ ਸਾਰਿਆਂ ਨੂੰ ਸੁਖਾ ਸਕਣਾ ਹੈ, ਖਤਮ ਕਰ ਸਕਣਾ, ਨਾਸ਼ ਕਰ ਸਕਣਾ। ਨਮੋ ਸਰਬ ਪੋਖੰ, ਤੁਸੀਂ ਸਭ ਦੀ ਪ੍ਰਤਪਾਲਣਾ ਕਰਦੇ ਹੋ, ਪੋਖਣਾ ਪਾਲਣਾ। ਨਮੋ ਸਰਬ ਕਰਤਾ, ਸਾਰਿਆਂ ਜੀਵਾਂ ਦੇ ਕਰਤੇ ਤੁਸੀਂ ਹੋ। ਨਮੋ ਸਰਬ ਹਰਤਾ, ਹਰਤਾ ਦੱਸਣਾ ਨਾਸ਼ ਕਰਨਾ, ਸਭ ਦਾ ਕਰਤਾ ਵੀ ਤੁਸੀਂ ਤੇ ਸਭ ਦੇ ਖਰਤੇ ਵੀ ਤੁਸੀਂ। ਇਸ ਪਦੇ ਦੇ ਪਹਿਲੇ ਛੰਦ ਦੀਆਂ ਅਖੀਰਲੀਆਂ ਤੁਕਾਂ ਨੇ ਜੀ। ਨਮੋ ਜੋਗ ਜੋਗੇ, ਜੋਗੀਆਂ ਵਿੱਚੋਂ ਵੱਡੇ ਜੋਗੀਆ ਤੈਨੂੰ ਨਮਸਕਾਰ। ਨਮੋ ਭੋਗ ਭੋਗੇ, ਤੂੰ ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ। ਜੋਗੀਆਂ ਵਿੱਚ ਜੋਗੀ ਤੈਨੂੰ ਨਮਸਕਾਰ, ਭੋਗੀਆਂ ਵਿੱਚ ਭੋਗੀ ਤੈਨੂੰ ਨਮਸਕਾਰ। ਨਮੋ ਸਰਬ ਦਿਆਲੇ, ਸਾਰੇ ਜੀਵਾਂ ਉੱਤੇ ਦਇਆ ਕਰਨ ਵਾਲਿਆ ਤੈਨੂੰ ਨਮਸਕਾਰ। ਨਮੋ ਸਰਬ ਪਾਲੇ, ਪਾਲੇ ਦਾ ਅਰਥ ਹੈ ਪਾਲਣਾ ਕਰਨੀ, ਰੱਖਿਆ ਕਰਨੀ, ਸਭ ਦੀ ਪਾਲਣਾ ਕਰਨ ਵਾਲਿਆ ਆਪ ਜੀ ਨੂੰ ਨਮਸਕਾਰ।